ਰਾਜਪੁਰਾ ਦੇ ਡੀਐਸਪੀ ਮਨਜੀਤ ਸਿੰਘ ਨੇ ਪ੍ਰੈਸ ਨੂੰ ਸੰਬੋਧਨ ਕੀਤਾ ਹੈ ਅਤੇ ਦੱਸਿਆ ਕਿ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਪੁਲਿਸ ਨੇ ਵਿਸ਼ੇਸ਼ ਕਾਰਵਾਈ ਕਰਦਿਆਂ ਧੋਖਾਧੜੀ ਅਤੇ ਠੱਗੀ ਦੇ ਨਾਲ ਜੁੜੇ ਇੱਕ ਵੱਡੇ ਮਾਮਲੇ ਦਾ ਖੁਲਾਸਾ ਕੀਤਾ ਹੈ। ਇਸ ਮਾਮਲੇ ਵਿੱਚ ਵੱਖ-ਵੱਖ ਧਾਰਾਵਾਂ ਦੇ ਹੇਠ ਮੁਕੱਦਮੇ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਨੇ ਵੀ ਦੱਸਿਆ ਕਿ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਦਿੱਤੀ ਜਾਣਕਾਰੀ ਦੇ ਅਨੁਸਾਰ ਉਹਨਾਂ ਨੂੰ ਵੀਜ਼ਾ ਲਗਵਾਉਣ ਦੇ ਨਾਂ ਤੇ ਲੱਖਾਂ ਰੁਪਇਆਂ ਦੀ ਠੱਗੀ ਕੀਤੀ ਗਈ। ਇਸ ਗਿਰੋਹ ਨੇ ਲੋਕਾਂ ਤੋਂ ਨੌਕਰੀਆਂ ਅਤੇ ਵੀਜ਼ਾ ਸੇਵਾਵਾਂ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਗਾਇਬ ਹੋਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੀ ਜਾਂਚ ਤੋਂ ਬਾਅਦ ਇਸ ਮਾਮਲੇ ਵਿੱਚ ਵੱਡੇ ਖੁਲਾਸੇ ਸਾਹਮਣੇ ਆਏ ਅਤੇ ਇਹ ਵੀ ਦੱਸਿਆ ਗਿਆ ਡੀਐਸਪੀ ਦੇ ਅਨੁਸਾਰ ਕਿ ਧੋਖਾਧੜੀ ਮਾਮਲੇ ਵਿੱਚ ਕਈ ਲੋਕਾਂ ਦੇ ਖਾਤਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਹੁਣ ਤੱਕ ਕੁਝ ਰਕਮ ਵੀ ਟਰੇਸ ਕੀਤੀ ਗਈ ਹੈ। ਪੁਲਿਸ ਨੇ ਸਪਸ਼ਟ ਕੀਤਾ ਕਿ ਇਸ ਗਿਰੋਹ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤਾਂ ਜੋ ਆਮ ਲੋਕਾਂ ਦੇ ਨਾਲ ਧੋਖਾ ਕਰਨ ਵਾਲਿਆਂ ਨੂੰ ਸਜ਼ਾ ਮਿਲ ਸਕੇ।
ਰੱਖੀ ਹੈ ਜੀ।
ਹਾਂਜੀ, ਸਾਡੇ ਤੀਹ ਤਰੀਕ ਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਵੀ ਕਾਲ ਕੀਤੀ ਕੰਟਰੋਲ ਰੂਮ 'ਤੇ, ਦੀਪਕ ਦੀਪਕ ਸੈਣੀ ਆ ਜਿਹੜਾ ਜਗਾਧਰੀ ਦਾ ਰਹਿਣ ਵਾਲਾ ਆ, ਉਹਨੇ ਕਾਲ ਕੀਤੀ ਕਿ ਮੇਰਾ ਕੋਲ ਛੱਬੀ ਲੱਖ ਰੁਪਇਆ, ਸਤਾਈ ਲੱਖ ਰੁਪਇਆ ਜਿਹੜਾ ਮੇਰਾ ਹੈਗਾ ਵੀ ਮੇਰੀ ਖੋਹ ਹੋਈ ਹੈਗੀ ਆ। ਵੀ ਜਿਹੜਾ ਮੌਕੇ 'ਤੇ ਸਾਡੇ ਚੌਂਕੀ ਇੰਚਾਰਜ ਬਸੰਤਪੁਰਾ, ਐਸ ਐਚ ਓ ਸਦਰ ਰਾਜਪੁਰਾ, ਜਿਹੜਾ ਕਿ ਮੌਕੇ 'ਤੇ ਗਏ ਹੈਗੇ ਆ, ਮੌਕੇ 'ਤੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ। ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫੋਰਮੇਸ਼ਨ ਮਿਲੀ, ਉਸ ਉੱਤੇ ਅਸੀਂ ਵਰਕ ਕੀਤਾ ਹੈਗਾ। ਉਹ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਂ ਜਿਹੜੇ ਆਇਡੈਂਟੀਫਾਈ ਹੋਏ ਆ, ਉਹਦੇ ਵਿੱਚ ਇੱਕ ਬੂਟਾ ਔਰ ਬੂਟਾ ਰਠੌਰ ਹੈਗਾ, ਦੂਜਾ ਹੈਗਾ ਸਤਵੀਰ ਸਿੰਘ, ਤੀਜਾ ਹੈਗਾ ਪਰਮਿੰਦਰ ਸਿੰਘ, ਚੌਥਾ ਹੈਗਾ ਗੁਰਵਿੰਦਰ ਸਿੰਘ। ਇਹ ਚਾਰ ਜਿਹੜੇ ਹੈਗੇ ਆ ਸੀਗੇ। ਇਹਨੇ ਕੀ ਕੀਤਾ ਹੋਇਆ ਪਹਿਲੇ ਜਿਹੜਾ ਬੂਟੇ ਨੇ ਜਾਅਲੀ I D ਬਣਾ ਕੇ ਵੀਜ਼ਾ ਹੱਬ ਦੇ ਨਾਂ 'ਤੇ I D ਬਣਾਈ ਹੋਈ ਸੀਗੀ, ਜਿਹਨੇ ਇਹਨੇ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗੋਬਿੰਦਗੜ੍ਹ ਦੇ ਵਿੱਚ ਹੈਗਾ ਅਤੇ ਅਸੀਂ ਜਿਹੜਾ ਆਸਟ੍ਰੇਲੀਆ ਭੇਜਦੇ ਹੈਗੇ ਆ। ਦੀਪਕ ਸੈਣੀ ਨੇ ਜਿਹੜਾ ਇਹ ਜਿਹੜੀ ਇਹਨਾਂ ਨੇ ਗੱਲ ਹੋਈ ਸਤਾਈ ਲੱਖ ਦੇ ਵਿੱਚ ਡਨ ਹੋਈ ਵੀ ਆਸਟ੍ਰੇਲੀਆ ਤੇਰੇ ਬ੍ਰਦਰ ਨੂੰ ਅਸੀਂ ਭੇਜ ਦਾਂਗੇ। ਜਦੋਂ ਇਹ ਗੱਲ ਹੋ ਗਈ, ਕਲੀਅਰ ਹੋ ਗਈ, ਉਹ ਤੋਂ ਬਾਅਦ ਇਹਨੇ ਕਿਹਾ ਵੀ ਵੀ ਸਾਨੂੰ ਪੈਸੇ ਸ਼ੋਅ ਕਰੋ ਵੀ ਸਤਾਈ ਲੱਖ ਰੁਪਇਆ। ਉਹ ਫਿਰ ਉਹਨੂੰ ਇੱਥੇ ਬੁਲਾ ਲਿਆ ਦੀਪਕ ਸੈਣੀ ਨੂੰ ਇੱਥੇ ਜਸ਼ਨ ਹੋਟਲ ਦੇ ਕੋਲ। ਉੱਥੇ ਬੁਲਾ ਕੇ ਇਹਨੇ ਕੀ ਕੀਤਾ ਵੀ ਵੀਜ਼ਾ ਤਾਂ ਕੋਈ ਲੱਗਾ ਨਹੀਂ ਸੀਗਾ। ਇਹਨੀ ਪਹਿਲੇ ਇਹਨਾਂ ਦੀ ਮਨਸਾ ਸੀਗੀ ਵੀ ਪੈਸੇ ਖੋਹਣੇ ਹੈਗੇ ਆ। ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ, ਇਹਨੀ ਇਹ ਜਿਹੜਾ ਆਪਣੇ ਪਿਸਟਲ ਸੀਗਾ, ਡੰਮੀ ਪਿਸਟਲ ਸੀਗਾ ਇਹ, ਅਤੇ ਇਹ ਦਿਖਾ ਕੇ ਇਹਨੀ ਮਤਲਬ ਉਹਦੇ ਕੋਲ ਛੱਬੀ ਲੱਖ ਰੁਪਇਆ ਸੀਗਾ ਜਿਹੜਾ ਕਿ ਇਹਨੀ ਉਸ ਮੌਕੇ 'ਤੇ ਖੋਹ ਲਿਆ ਉਹਦੇ ਕੋਲੋਂ। ਉਦੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਅਤੇ ਜਿਹੜੇ ਪੈਸੇ ਆ ਬਰਾਮਦ ਕਰ ਲਏ ਹੈਗੇ ਆ ਅਤੇ ਨਾਲ ਪਿਸਟਲ ਜਿਹੜਾ ਹੈ ਬਰਾਮਦ ਕੀਤਾ ਹੈਗਾ।
ਸਰ, ਰਹਿਣ ਵਾਲੇ ਕਿੱਥੋਂ ਦੇ ਸੱਚ ਹੈ?
ਇਹ ਰਹਿਣ ਵਾਲੇ ਹੈਗਾ, ਇੱਕ ਤਾਂ ਹੈਗਾ ਭੱਪਲ ਦਾ, ਇੱਕ ਕੋਟਲੇ ਦਾ ਰਹਿਣ ਵਾਲਾ, ਇੱਕ ਸਰਹੰਦ ਦਾ ਰਹਿਣ ਵਾਲਾ, ਇੱਕ ਆਪਣੇ ਨਲਾਸ ਰੋਡ 'ਤੇ ਹੈਗਾ।
ਸਰ, ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ?
ਹਾਂਜੀ, ਇਹਨਾਂ 'ਤੇ ਜਿਹੜਾ ਹੈਗਾ ਬੂਟਾ, ਇਹ 'ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ। ਜਿਹੜਾ ਸਤਵੀਰ ਆ, ਇਹਦੇ ਪਹਿਲੇ ਵੀ ਇਹ ਨਾਭੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ, ਇਹ 'ਤੇ ਪਹਿਲੇ ਵੀ ਖੋਹ ਦਾ ਪਰਚਾ ਦਰਜ ਹੈਗਾ। ਇਹਨਾਂ ਦੀ ਮਨਸ਼ਾ ਇਹੀ ਸੀਗੀ ਵੀ ਕੋਈ ਖੋਹ ਕਰਨੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ। ਹਾਂਜੀ,
ਕਿੰਨੇ ਦਿਨ ਦਾ ਰਿਮਾਂਡ ਲਿਆ ਸਰ?
ਇਹਦਾ ਦੋ ਦਿਨ ਦਾ ਰਿਮਾਂਡ ਕੱਲ੍ਹ ਪੇਸ਼ ਕਰਾਂਗੇ ਜੀ ਇਹਨੂੰ।
ਸਰ, ਇਹਨਾਂ ਦੇ ਵਿੱਚ ਹੋਰ ਵੀ ਕਈ ਅ, ਸੁਰਾਖ ਮਿਲ ਸਕਦੇ ਆ ਇਹਨਾਂ ਦੇ ਕੋਲ?
ਹਾਂ, ਪੁੱਛਗਿੱਛ, ਹਾਂ, ਰਿਮਾਂਡ ਤੇ ਕੋਈ ਹੋਰ ਕੋਈ ਹਾਂ, ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ ਬਰੀਕੀ ਨਾਲ।
ਰਿਮਾਂਡ ਲੈ ਕੇ।
ਸਰ, ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾਲ?
ਇਹ ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ, ਜੇ ਤੇ ਨਹੀਂ ਖੋਹ ਕੀਤੀ ਹੈਗੀ ਆ।
ਹਾਂਜੀ ਹਾਂਜੀ। ਤੇ ਉਸ ਤੇ ਨੰਬਰ ਜਿਹੜਾ ਸੀਗਾ ਜੇ ਓਰੀਜਨਲ ਸੀਗਾ?
ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਇਹਨੀ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਇਹ ਜੀ ਲੁੱਟਾਂ ਕਰਦੇ ਆ ਜਾਂ ਫਿਰ ਇੰਨਾ ਕੈਸ਼ ਲੈ ਕੇ ਚਲੇ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਬਸ ਇਹੀ ਆ ਵੀ ਜਿਹੜੇ ਇਹ ਠੱਗ ਏਜੰਟ ਹੈ, ਇਹਨਾਂ ਦੇ ਮਤਲਬ ਸੁਚੇਤ ਰਹਿਣ ਲੋਕ, ਅਤੇ ਇਹ ਮੇਰਾ ਤਾਂ ਇਹੀ ਕਹਿਣਾ ਆ ਵੀ ਇਹੋ ਜਿਹੇ ਝਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਕਰਨ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।